ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਸਦਕਾ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ 'ਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਆ ਖੁਸ਼ੀ ਚੋਪੜਾ। ਪੰਜਾਬ ਦੇ ਵਿੱਚ ਬੇਹੱਦ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਇੱਕ ਸਮਾਨ ਢੋਣ ਵਾਲੀ ਬਲੈਰੋ ਗੱਡੀ ਅਤੇ ਟਿੱਪਰ ਦੇ ਵਿਚਾਲੇ ਭਿਆਨਕ ਟੱਕਰ ਹੋਈ ਹੈ। ਇਸ ਤੋਂ ਬਾਅਦ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ ਅਤੇ ਇੱਕ ਬਾਰਾਂ ਸਾਲਾ ਬੱਚਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ। ਜੀ ਹਾਂ, ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਟੱਕਰ ਹੈ ਹੋਈ ਹੈ। ਇੰਨਾ ਭਿਆਨਕ ਇਹ ਹਾਦਸਾ ਸੀਗਾ। ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਥਾਂ ਹੀ ਮੌਤ ਹੋ ਜਾਂਦੀ ਹੈ ਤੇ ਇਸ ਤੋਂ ਬਾਅਦ ਬਾਰਾਂ ਸਾਲਾ ਬੱਚਾ ਜੋ ਕਿ ਕਾਫੀ ਗੰਭੀਰ ਜ਼ਖਮੀ ਹੋਇਆ, ਉਹ ਇਸ ਸਮੇਂ ਨਜ਼ਦੀਕੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ ਤੇ ਮਾਮਲੇ ਦੀ ਜਾਂਚ ਕਰ ਰਹੇ ਉੱਥੇ ਦੇ ਜੋ ਸਬ ਇੰਸਪੈਕਟਰ ਹੈ ਉਸ ਦੇ ਵੱਲੋਂ ਦੱਸਿਆ ਗਿਆ ਕਿ ਸਰਹੰਦ ਪਟਿਆਲਾ ਰੋਡ ਦੇ ਉੱਪਰ ਇਹ ਜੋ ਪਿੰਡ ਆਦਮਪੁਰ ਨੇੜੇ ਜੋ ਹਾਦਸਾ ਵਾਪਰਿਆ, ਇੱਥੇ ਬਿਨਾਂ ਲਾਈਟਾਂ ਵਾਲੇ ਜੋ ਕਿ ਇੰਡੀਕੇਟਰ ਤੋਂ ਇੱਕ ਟਿੱਪਰ ਖੜਾ ਹੋਇਆ ਸੀਗਾ, ਸਮਾਨ ਢੋਣ ਵਾਲੇ ਬਲੈਰੋ ਗੱਡੀ ਦੇ ਨਾਲ ਇਸ ਦੀ ਜਾ ਕੇ ਟੱਕਰ ਹੋਈ ਹੈ ਤੇ ਉਸ ਤੋਂ ਬਾਅਦ ਮੌਕੇ ਦੇ ਉੱਪਰ ਪੁਲਿਸ ਪਹੁੰਚ ਗਈ ਹੈ ਤੇ ਹਸਪਤਾਲ ਦੇ ਵਿੱਚ ਜੋ ਵਿਅਕਤੀ ਹੈ ਉਸ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਅਤੇ ਬਾਰਾਂ ਸਾਲਾ ਬੱਚਾ ਜੋ ਕਿ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ ਉਹ ਇਸ ਸਮੇਂ ਜੇਰੇ ਇਲਾਜ ਹੈ ਤੇ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਪੂਰੇ ਤਰੀਕੇ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਜੋ ਵਿਅਕਤੀ ਸੀਗਾ ਉਸ ਦੇ ਰਿਸ਼ਤੇਦਾਰਾਂ ਅਤੇ ਉਸ ਦੇ ਘਰਦਿਆਂ ਨੂੰ ਜੋ ਕਿ ਫੋਨ ਕਰਕੇ ਇਸ ਮਾਮਲੇ ਦੀ ਇਨਫੋਰਮੇਸ਼ਨ ਦੇ ਦਿੱਤੀ ਗਈ ਹੈ ਤੇ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਤੇ ਸਾਨੂੰ ਇੱਕ ਸੂਚਨਾ ਮਿਲੀ ਸੀਗੀ ਜੀ ਕਿ ਪਿੰਡ ਆਦਮਪੁਰ ਥਾਣਾ ਸਰਹੰਦ ਰੋਡ ਦੇ ਉੱਤੇ ਇੱਕ ਟਿਪ- ਇੱਕ ਇੱਕ ਟਿੱਪਰ ਤੇ ਬਲੈਰੋ ਪਿਕਅਪ ਦਾ ਐਕਸੀਡੈਂਟ ਹੋਇਆ ਸੀਗਾ। ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਉਸ ਬਲੈਰੋ ਪਿਕਅਪ ਦੇ ਵਿੱਚ ਉਹ ਫਰੂਟ ਦੀ ਭਰੀ ਹੋਈ ਸੀਗੀ ਤੇ ਉਹਦੇ ਵਿੱਚ ਡਰਾਈਵਰ ਸੀਗਾ ਬਲਵੰਤ ਰਾਮ ਸਨ of Ruldu Ram. ਇਹਦਾ ਪਿੰਡ ਹੈਗਾ ਜੀ ਪਿੰਡ ਚੀਮਾ, ਜ਼ਿਲ੍ਹਾ ਸੰਗਰੂਰ। ਇਹ ਹਿਮਾਚਲ ਪ੍ਰਦੇਸ਼ ਤੋਂ ਲੈ ਕੇ ਫਰੂਟ ਗੁਰੂਗ੍ਰਾਮ ਜਾ ਰਿਹਾ ਸੀਗਾ। ਇਹਦੇ ਨਾਲ ਇੱਕ ਇਹਦਾ ਛੋਟਾ ਬਾਰਾਂ ਸਾਲ ਦਾ ਬੇਟਾ ਵੀ ਸੀਗਾ। ਇਹਨਾਂ ਨੂੰ ਦੋਵਾਂ ਨੂੰ ਜਦੋਂ ਗੱਡੀ ਦੇ ਵਿੱਚੋਂ ਕੱਢਿਆ ਗਿਆ ਤਾਂ ਜਿਹੜਾ ਬਲਵੰਤ ਰਾਮ ਡਰਾਈਵਰ ਸੀਗਾ ਉਸ ਦੀ ਮੌਤ ਹੋ ਚੁੱਕੀ ਸੀ ਤੇ ਜਿਹੜਾ ਇਹਦਾ ਬੇਟਾ ਸੀਗਾ ਉਹ ਜੇਰੇ ਇਲਾਜ ਬੱਤੀ ਦੇ ਵਿੱਚ ਹੁਣ ਇਸ ਇਸ ਸਮੇਂ ਦਾਖਲ ਹੈ ਤੇ ਜਿਹੜਾ ਇਹ ਟਿੱਪਰ ਟਿੱਪਰ ਸੀਗਾ, ਇਹ- ਇਹਦੀ ਭਾਲ ਕੀਤੀ ਜਾ ਰਹੀ ਹੈ। ਥਾਣਾ ਸਰਹੰਦ ਵੱਲੋਂ ਇਸ ਸੰਬੰਧ ਦੇ ਵਿੱਚ ਮਾਮਲਾ ਦਰਜ ਕਰਕੇ ਨਾਮਲੂਮ ਟਿੱਪਰ ਦੇ ਨਾਮਲੂਮ ਟਿੱਪਰ ਦੇ ਨਾਮਲੂਮ ਡਰਾਈਵਰ ਦੀ ਭਾਲ ਜਾਰੀ ਹੈ।
ਇਹ ਕਿੱਥੋਂ ਆ ਰਿਹਾ ਸੀਗਾ ਜਿਹੜਾ ਪਿਕਅਪ ਵਾਲਾ?
ਇਹ ਜੀ ਫਰੂਟ ਦੀ ਭਰੀ ਹੋਈ ਪਿਕਅਪ, ਮਹਿੰਦਰਾ ਪਿਕਅਪ ਸੀਗੀ, ਜਿਹੜੀ ਕਿ ਹਿਮਾਚਲ ਪ੍ਰਦੇਸ਼ ਤੋਂ ਲੈ ਕੇ ਇਹ ਗੁਰੂਗ੍ਰਾਮ ਤੱਕ ਜਾ ਰਿਹਾ ਸੀ।